ਚੌਧਰੀ ਰਾਮ ਲੁਭਾਏ ਅਮਰ ਰਹੇ! ਚੌਧਰੀ ਰਾਮ ਲੁਭਾਏ ਅਮਰ ਰਹੇ! ਮੈਡਮ ਸੰਤੋਸ਼ ਚੌਧਰੀ ਜਿੰਦਾਬਾਦ! ਮੈਡਮ ਸੰਤੋਸ਼ ਚੌਧਰੀ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਜਿੰਦਾਬਾਦ!
ਜੀ ਮੈਡਮ, ਅੱਜ ਸ੍ਰੀ ਰਾਮ ਲੁਭਾਇਆ ਜੀ ਦੀ ਜਿਹੜੀ ਬਰਸੀ ਮਨਾਈ ਗਈ ਹੈ, ਕੀ ਮੈਸੇਜ ਦੇਣਾ ਚਾਹੋਗੇ?
ਅੱਜ ਚੌਧਰੀ ਰਾਮ ਲੁਭਾਇਆ, ਜਿਨ੍ਹਾਂ ਦੇ ਨਾਲ ਮੈਂ ਆਪਣਾ ਜੀਵਨ ਦੇ ਜਿਹੜੇ ਅਹਿਮ ਸਾਲ ਸੀਗੇ, ਉਹ ਬਿਤਾਏ ਨੇ। ਪਤੀ ਪਰਮੇਸ਼ਰ ਸੀ ਔਰ ਉਹਨਾਂ ਦੀ ਨੌਵੀਂ ਬਰਸੀ ਅੱਜ ਸਧਾਰਨ ਤੌਰ ਤੇ ਉਹਨਾਂ ਦੇ ਸਾਥੀਆਂ ਨਾਲ ਘਰ ਦੇ ਵਿੱਚ ਹੀ ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ ਕਿ ਜਿੱਥੇ ਵੀ ਹੋਣ, ਜਿਸ ਜਗ੍ਹਾ ਵੀ ਹੋਣ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲਦੀ ਰਹੇ। ਵੈਸੇ ਤਾਂ ਉਹ ਸੀਗੇ ਹੀ ਬੜੇ ਸਾਧੂ ਸੁਭਾਅ ਦਾ ਇਨਸਾਨ ਸੀ ਔਰ ਜਿੱਥੇ ਵੀ ਵਾਹਿਗੁਰੂ ਲੈ ਗਿਆ ਹੋਏਗਾ, ਉਹ ਬਹੁਤ ਚੰਗੇ ਹੋਣਗੇ। ਜਿਹੋ ਜਿਹਾ ਜੀਵਨ ਇੱਥੇ ਬਤੀਤ ਕੀਤਾ, ਉਸ ਤੋਂ ਵੀ ਅੱਛਾ ਹੀ ਹੋਏਗਾ। ਸੰਦੇਸ਼ ਉਹਨਾਂ ਦਾ ਜਿਹੜਾ ਜੀਵਨ ਸੀ, ਉਹੀ ਇੱਕ ਸੰਦੇਸ਼ ਸੀ। ਸਾਧਾਰਨ ਪਰਿਵਾਰ ਦੇ ਵਿੱਚ, ਜਦਕਿ ਬਹੁਤ ਪੁਰਾਣਾ ਰਾਜਨੀਤਿਕ ਪਰਿਵਾਰ ਰਿਹਾ ਹੈ, ਉਹਨਾਂ ਦੇ ਪਿਤਾ ਚੌਧਰੀ ਸੁੰਦਰ ਸਿੰਘ ਜੀ, ਜੋ ਕਿ ਪਾਕਿਸਤਾਨ ਦੇ ਵਿੱਚ ਹੀ ਪਾਰਲੀਮੈਂਟਰੀ ਸੈਕਟਰੀ ਸੀ ਔਰ ਸਮਾਜ ਦੀ ਸੇਵਾ ਨੂੰ ਆਪਣਾ ਧਰਮ ਸਮਝਦੇ ਸੀ, ਉੱਥੇ ਇਹਨਾਂ ਨੇ ਜਨਮ ਲਿਆ। ਖੂਨ ਦੇ ਵਿੱਚ ਹੀ ਸੇਵਾ ਦੇ ਪ੍ਰਤੀ ਹੀ ਇਹਨਾਂ ਦੀ ਧਾਰਨਾ ਰਹੀ ਹੈ। ਨਾਂ ਨੂੰ ਰਾਜਨੀਤਿਕ ਪਰਿਵਾਰ ਸੀ, ਲੇਕਿਨ ਅੱਜ ਦੀ ਰਾਜਨੀਤੀ ਔਰ ਉਸ ਸਮੇਂ ਦੀ ਰਾਜਨੀਤੀ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਪੈ ਗਿਆ ਹੈ। ਉਹ ਅਕਸਰ ਕਹਿੰਦੇ ਸੀ ਕਿ ਜਿਸ ਤਰੀਕੇ ਦੇ ਨਾਲ ਇਹ ਸਭ ਕੁਝ ਹਿੰਦੁਸਤਾਨ ਦੇ ਵਿੱਚ ਚੱਲ ਰਿਹਾ ਹੈ, ਲੋਕਾਂ ਦੇ ਸੋਚ ਵਿਚਾਰ ਬਦਲ ਰਹੇ ਨੇ, ਲੋਕੀ ਸੇਵਾ ਕਮ ਕਰਨਾ ਚਾਹੁੰਦੇ ਨੇ, ਧੋਖਾਧੜੀ ਬਹੁਤ ਜ਼ਿਆਦਾ ਹੈ ਔਰ ਸ਼ਾਇਦ ਇਹ ਚੀਜ਼ਾਂ ਸਾਡੇ ਲਈ ਨਹੀਂ ਹੈ। ਅਕਸਰ ਕਹਿੰਦੇ ਸੀ, ਉਹ ਸੱਚ ਨੂੰ ਸੱਚ ਸਾਬਿਤ ਕਰਦੇ ਸੀ, ਕਦੇ ਵੀ ਝੂਠ ਦਾ ਸਹਾਰਾ ਨਹੀਂ ਲਿਆ ਉਹਨਾਂ ਨੇ। ਔਰ ਉਹਨਾਂ ਦੇ ਵਿਚਾਰਾਂ ਨੂੰ ਆਪਣੇ ਗਲੇ ਦੇ ਵਿੱਚ ਇੱਕ ਮਾਲਾ ਦੇ ਰੂਪ ਦੇ ਵਿੱਚ ਸਾਡੇ ਪਰਿਵਾਰ ਨੇ ਪਾਇਆ ਹੈ। ਉਸੇ ਤਰੀਕੇ ਦੇ ਨਾਲ ਉਹਨਾਂ ਦੇ ਪਦ ਚਿੰਨ੍ਹਾਂ ਤੇ ਅਸੀਂ ਚੱਲ ਰਹੇ ਹਾਂ, ਕਿਉਂਕਿ ਵਾਹਿਗੁਰੂ ਨੇ ਕੁਛ ਇਸ ਪਰਿਵਾਰ ਨੂੰ, ਜਾਂ ਮੈਂ ਇਹ ਸਮਝਦੀ ਹਾਂ ਕਿ ਮੈਂ ਬਹੁਤ ਸੁਭਾਗਿਆਸ਼ਾਲੀ ਹਾਂ ਕਿ ਮੇਰੇ ਮਾਤਾ ਪਿਤਾ ਵੀ ਇਹਨਾਂ ਵਿਚਾਰਧਾਰਾ ਦੇ ਰਿਣੀ ਸਨ ਔਰ ਇਹਨਾਂ ਦੇ ਮਾਂ ਪਿਓ ਵੀ ਉਸੇ ਤਰੀਕੇ ਦੇ ਨਾਲ ਜੀਵਨ ਯਾਪਨ ਕਰ ਰਹੇ ਸੀ। ਜਦੋਂ ਵਿਵਾਹ ਹੋਇਆ, ਦੋਨੋਂ ਪਰਿਵਾਰ ਜਦ ਮਿਲ ਗਏ ਤੇ ਸੇਵਾ ਹੀ ਸੇਵਾ ਜਿਹੜੀ ਹੈ ਉਹ ਸਾਡੇ ਕਦਮਾਂ ਦੇ ਵਿੱਚ ਆਈ ਔਰ ਉਸ ਨੂੰ ਲੈ ਕੇ ਅੱਜ ਵੀ ਚਾਹੇ ਮੈਂ ਬੜੀ ਚੰਗੀ ਚੰਗੀ ਪੋਜੀਸ਼ਨਾਂ ਦੇ ਉੱਤੇ ਰਹੀ ਹਾਂ, ਵਾਹਿਗੁਰੂ ਨੇ ਹਮੇਸ਼ਾ ਆਸ਼ੀਰਵਾਦ ਰੱਖਿਆ ਹੈ ਔਰ ਇੱਕ ਹੀ ਪਰਿਵਾਰ ਦੇ ਨਾਲ, ਇੱਕ ਹੀ ਪਾਰਟੀ ਦੇ ਨਾਲ ਇਹ ਪਰਿਵਾਰ, ਦੋਨੋਂ ਪਰਿਵਾਰ ਜਿਹੜੇ ਉਹ ਜੁੜੇ ਰਹੇ ਨੇ। ਅਸੀਂ ਕਦੇ ਸੁਪਨ ਦੇ ਵਿੱਚ ਸੋਚਿਆ ਵੀ ਨਹੀਂ ਕਿ ਜਦੋਂ ਕਸ਼ਟ ਦੇ ਵਿੱਚ ਕੋਈ ਵੀ ਵਿਅਕਤੀ ਹੋਏ, ਚਾਹੇ ਉਹ ਪਾਰਟੀ ਦਾ ਹੋਏ, ਚਾਹੇ ਪਰਿਵਾਰ ਦਾ ਹੋਏ, ਤੇ ਸਾਰੀਆਂ ਚੀਜ਼ਾਂ ਭੁੱਲ ਕੇ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ ਔਰ ਇਕੱਠੇ ਦੇ ਵਿੱਚ, ਏਕਤਾ ਦੇ ਵਿੱਚ ਹੀ ਸਫਲਤਾ ਮਿਲਦੀ ਹੈ, ਨਹੀਂ ਤਾਂ ਸਭ ਕੁਝ ਬਿਖਰ ਜਾਂਦਾ ਹੈ ਔਰ ਤਿਨਕੇ ਤਿਨਕੇ ਹੋ ਜਾਂਦਾ ਹੈ। ਔਰ ਇਹੀ ਚੀਜ਼ ਹੈ ਜਿਸ ਦੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਜ਼ਰੂਰਤ ਹੈ। ਇਹੋ ਜਿਹੇ ਲੋਕਾਂ ਦੀ ਪਹਿਚਾਨ ਕਰਨੀ ਜਨਤਾ ਦਾ ਵੀ ਫਰਜ਼ ਬਣਦਾ ਹੈ। ਔਰ ਅੱਜ ਜਦੋਂ ਚੌਧਰੀ ਰਾਮ ਲੁਭਾਇਆ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਗੱਲਾਂ ਨੂੰ ਕਰਦੇ ਹਾਂ, ਜਿਹੜਾ ਵੀ ਆਂਦਾ, ਜਿੱਥੇ ਵੀ ਮੈਂ ਜਾਂਦੀ ਹਾਂ, ਅਗਰ ਦੁਕਾਨ ਤੇ ਗਈ ਹਾਂ, ਕਿਸੇ ਦੁਕਾਨ ਦੇ ਉੱਤੇ, ਤੇ ਦੁਕਾਨਦਾਰ, ਅਗਰ ਮੈਂ ਸੜਕ ਦੇ ਉੱਤੇ ਖੜੀ ਹੋਈ ਹਾਂ ਤੇ ਉਹ ਸੜਕ ਤੇ ਜਾਣ ਵਾਲਾ ਰਾਹੀ, ਸਭ ਚੌਧਰੀ ਰਾਮ ਲੁਭਾਇਆ ਨੂੰ ਯਾਦ ਕਰਦੇ ਨੇ, ਪਰਿਵਾਰ ਨੂੰ ਸਾਡੇ ਯਾਦ ਕਰਦੇ ਨੇ ਕਿ ਅੱਜ ਕੀ ਹੋ ਰਿਹਾ ਹੈ, ਲੋਕੀ ਕੀ ਸੋਚ ਰਹੇ ਨੇ। ਲੋਕਾਂ ਨੇ ਇਸੇ ਰਾਜਨੀਤੀ ਨੂੰ ਇੰਨਾ ਬਦਨਾਮ ਕਰ ਦਿੱਤਾ ਹੈ ਕਿ ਇੱਕ ਬਿਜ਼ਨਸ ਬਣਾ ਲਿਆ ਹੈ ਕਿ ਅੱਜ ਇੱਥੇ ਨਹੀਂ ਤੇ ਉੱਥੇ ਸਹੀ, ਉੱਥੇ ਨਹੀਂ ਤੇ ਅੱਗੇ ਸਹੀ। ਤੇ ਉਸ ਦੇ ਨਾਲ ਕੀ ਹੋ ਰਿਹਾ ਹੈ? ਕੋਈ ਅਸੀਂ ਪੰਜਾਬ ਦੀ ਤਰੱਕੀ ਦੇ ਬਾਰੇ ਨਹੀਂ ਸੋਚ ਰਹੇ ਹਾਂ। ਅਸੀਂ ਆਪਣੇ ਵਰਚਸ ਨੂੰ ਬਚਾਉਣ ਦੇ ਲਈ ਜਾਂ ਅਸੀਂ ਰਾਜ ਕਰਦੇ ਰਹੀਏ, ਸੱਤਾ ਦੇ ਭੋਗੀ ਇੰਨੇ ਹੋ ਗਏ ਹਾਂ ਕਿ ਕੁਝ ਹੋਰ ਨਜ਼ਰ ਹੀ ਨਹੀਂ ਆ ਰਿਹਾ ਹੈ। ਔਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਇਹ ਜਿਹੇ ਲੋਕਾਂ ਨੂੰ ਵੀ ਜਨਤਾ ਪਹਿਚਾਨ ਨਹੀਂ ਰਹੀ ਹੈ। ਜਨਤਾ ਦਾ ਕੰਮ ਹੈ ਪਹਿਚਾਨ ਰੱਖਣੀ। ਅਗਰ ਜਨਤਾ ਸਹੀ ਤੌਰ ਤੇ ਸਹੀ ਸਮੇਂ ਦੇ ਵਿੱਚ ਇਹਨਾਂ ਦੀ ਪਹਿਚਾਨ ਕਰ ਲਏਗੀ ਤੇ ਜ਼ਰੂਰ ਇੱਕ ਨਾ ਇੱਕ ਦਿਨ ਇਹ ਹਿੰਦੁਸਤਾਨ ਜਿਹੜਾ ਹੈ, ਇਹ ਤਰੱਕੀ ਦੀ ਰਾਹ ਤੇ ਜਾਏਗਾ, ਨਹੀਂ ਤਾਂ ਇਸੇ ਤਰੀਕੇ ਦੇ ਨਾਲ ਖਿੱਲਰ ਜਾਏਗਾ, ਅਦਰਵਾਈਜ਼ ਹੋਰ ਕੁਝ ਹੋ ਨਹੀਂ ਸਕਦਾ। ਔਰ ਜਿਹੜੇ ਜਦੋਂ ਖਿੱਲਰ ਜਾਂਦੇ ਹੈ ਤੇ ਉਸ ਨੂੰ ਇਕੱਠਾ ਕਰਨਾ ਬੜਾ ਹੀ ਔਖਾ ਹੁੰਦਾ ਹੈ। ਇਸ ਕਰਕੇ ਇਹੋ ਜਿਹੇ ਚੰਗੇ ਪਰਿਵਾਰਾਂ ਦੇ ਵਿਅਕਤੀਆਂ ਦੀਆਂ ਯਾਦਾਂ ਨੂੰ ਸਾਨੂੰ ਕਾਇਮ ਰੱਖਣਾ ਚਾਹੀਦਾ ਹੈ, ਉਹਨਾਂ ਦੇ ਕੋਲੋਂ ਕੁਝ ਸਿੱਖਣਾ ਚਾਹੀਦਾ ਹੈ ਔਰ ਸਿੱਖ ਕੇ ਹਿੰਦੁਸਤਾਨ ਦੀ ਤਰੱਕੀ ਦੇ ਲਈ, ਪੰਜਾਬ ਦੀ ਤਰੱਕੀ ਦੇ ਲਈ, ਪੰਜਾਬ ਦੇ ਕਿਸਾਨਾਂ ਬਾਰੇ, ਮਜ਼ਦੂਰਾਂ ਬਾਰੇ, ਇਹਨਾਂ ਲੋਕਾਂ ਦੇ ਜਿਨ੍ਹਾਂ ਨੇ ਧਰਤੀ ਮਿੱਟੀ ਖੋਦ ਖੋਦ ਕੇ ਸਾਨੂੰ ਅਨਾਜ ਪੈਦਾ ਕੀਤਾ ਹੈ, ਉਹਨਾਂ ਦੇ ਬਾਰੇ ਸਾਨੂੰ ਜ਼ਰੂਰ ਸੋਚਣਾ ਚਾਹੀਦਾ ਹੈ, ਨਹੀਂ ਤਾਂ ਬੜਾ ਔਖਾ ਸਮਾਂ ਆ ਜਾਏਗਾ।
Let's begin.
Made this here with all the ice on in the booth. At the gate outside when they put.